ਹਾਏ, ਆਹ ਤੇ ਚੀਰੀ ਨਹੀਂ ਜਾਣ ਡਈ, ਉਂਗਲਾਂ ਵੀ ਦਰਦ ਹੋਣ ਡੈ ਗਈਆਂ ਵਾ। ਰਣਜੀਤ ਨੂੰ ਆਹਨੀ ਆ ਕਿ ਮੇਰੇ ਕੋਲ ਨਹੀਂ ਏਦਾਂ ਚੀਰੀ ਜਾਣ ਡਈ। ਰਣਜੀਤ, ਆਹ ਗੱਲ ਸੁਣਿਓ, ਕੀ ਕਰਾਂ ਮੈਂ?
ਹਾਂਜੀ, ਕੀ ਗੱਲ ਹੋਈ ਆ?
ਇਹ ਤੇ ਇੰਨੀ ਜ਼ਿਆਦਾ ਨਾ ਹੱਥਾਂ ਨਾਲ ਨਹੀਂ ਚੀਰੀ ਜਾਣੀ, ਗਰਦਨਾਂ ਨਹੀਂ ਚੀਰੀ ਜਾਣੀ, ਮਤਲਬ ਆਹ ਉਂਗਲਾਂ ਬਹੁਤ ਦਰਦ ਕਰਨ ਡੈ ਗਈਆਂ।
ਫਿਰ ਕੀ ਆ, ਟੈਨਸ਼ਨ ਕਿਉਂ ਲੈਂਦੇ ਮੇਰੇ ਹੁੰਦਿਆਂ? ਲਾ ਦਿੰਨੇ ਜੁਗਾੜ ਕੋਈ।
ਕੀ ਜੁਗਾੜ ਲਾਓਗੇ?
ਨਹੀਂ, ਤੈਨੂੰ ਜੁਗਾੜ ਚਾਹੀਦਾ, ਤੈਨੂੰ ਚੀਰੀ ਚਾਹੀਦੀ ਆ? ਲੈ ਮੈਂ ਲਾਉਣਾ ਜੁਗਾੜ ਹੁਣੇ, ਮੇਰੇ ਦਾ ਫਿਕਰ ਨਾ ਕਰਿਆ ਕਰ, ਚੰਗਾ।
ਕੀ ਜੁਗਾੜ ਲਾਉਣ ਲੱਗੇ?
ਮੈਂ ਕਿਹਾ ਮੈਂ ਲਾਉਣਾ, ਦੇਖਦਾ ਕੁਛ।
ਲਿਆਓ, ਵੇਖ ਲੈਂਦੇ, ਲਿਆਓ, ਲਿਆਓ। ਪਤਾ ਨੀ ਕਿੱਥੇ ਰਹਿ ਗਏ ਆ, ਕਿਹੜਾ ਜੁਗਾੜ ਲਾਉਣ ਗਏ ਆ।
ਲਓ ਜੀ, ਲਾ ਤਾ ਫਿਰ ਜੁਗਾੜ।
ਲਓ ਜੀ, ਟੋਕੇ ਨਾਲ ਕਦੇ ਹਲਦੀ ਚੀਰੀ ਜਾਂਦੀ ਹੁੰਦੀ ਆ?
ਪਾਗਲ ਜੀ, ਤੁਸੀਂ ਚੈੱਕ ਕਰਿਓ ਬਸ ਤੁਸੀਂ ਏਦਾਂ ਕਰੋ।
ਸਾਗ ਕੁਤਰਨ ਵਾਸਤੇ ਹੁੰਦੇ ਟੋਕੇ।
ਉਹ ਸਾਗ, ਇਹ ਕੱਲਾ ਸਾਗ ਵਾਸਤੇ ਥੋੜਾ ਵਾ, ਇਹਦੇ ਨਾਲ ਭਾਵੇਂ ਤੁਸੀਂ ਹਲਦੀ ਚੀਰੋ, ਜੋ ਮਰਜ਼ੀ ਚੀਰੋ।
ਲਿਆਓ।
ਤੁਸੀਂ ਮੈਂ ਕਿਹਾ ਦੇਖੋ, ਦੇਖੋ, ਦੇਖੋ ਅਜ਼ਮਾ ਕੇ। ਲਾਓ ਤੁਸੀਂ, ਆਹ ਦੇਖੋ, ਮੈਂ ਤੁਹਾਨੂੰ, ਇਹ ਜੱਟਾਂ ਦੇ ਜੁਗਾੜ ਆ।
ਉਹ
ਕਿਉਂ? ਮੰਨਦੀ ਫਿਰ?
ਇਹ ਬਹੁਤੀ ਵਧੀਆ ਕਰਨ ਡਈ ਆ। ਕਿੰਨੀ ਸੋਹਣੀ ਬਰੀਕ
ਇੱਕ ਤੇ ਬੰਦਾ ਥੱਕਦਾ ਨਹੀਂ, ਇੱਕ ਜਲਦੀ ਹੋ ਜਾਂਦੀ, ਟਾਈਮ ਦੀ ਬਚਤ ਹੋ ਜਾਂਦੀ ਆ।
ਵਾਹ।
ਹਨਾ?
ਬੜਾ ਵਧੀਆ ਐ।
ਮੈਂ ਤੇ ਸਾਰਿਆਂ ਨੂੰ ਵੀ ਇਹੀ ਗੱਲ ਕਵਾਂਗਾ ਕਿ ਜੇ ਤੁਸੀਂ ਹਲਦੀ ਪੀਸਦੇ ਜੇ ਤੇ ਜੇ ਤੁਹਾਨੂੰ ਚੀਰਨ ਦੀ ਮੁਸ਼ਕਲ ਆਉਂਦੀ ਐ ਤੇ ਤੁਸੀਂ ਟੋਕੇ ਦੇ ਨਾਲ ਚੀਰੋ, ਉਹ ਸਭ ਤੋਂ ਵਧੀਆ।
ਹੱਥਾਂ ਨਾਲ ਆ ਤੇ ਬਹੁਤ ਛੇਤੀ ਹੋਣ ਡਈ, ਕਿੰਨੀ ਸੋਹਣੀ ਪਤਲੀ ਪਤਲੀ ਨਾਲੇ।
ਆਹ ਦੇਖੋ।
ਹੈਨਾ, ਪਤਲੀ ਆ।
ਕਿੱਡੀ ਵਧੀਆ ਹੋ ਰਹੀ ਆ, ਦੇਖੋ। ਤੇ ਇਹਦੇ ਨਾਲ ਸੁੱਕੇਗੀ ਵੀ ਜਲਦੀ।
ਪਤਲੀ ਹੋਊ ਤਾਂ ਓਨੀ ਜਲਦੀ ਸੁੱਕੂਗੀ।
ਓਨੀ ਜਲਦੀ ਸੁੱਕੂਗੀ। ਤੇ ਨਹੀਂ, ਭਾਰਾ ਪੀਸ ਨਹੀਂ ਵਿੱਚ ਲਾਉਣਾ, ਉਹਨਾਂ ਨਾਲ ਕ੍ਰਾਸ ਕਰਕੇ ਲਾਉਣਾ ਆਪਾਂ।
ਆਹ ਤੇ ਮੇਰੀ ਬਹੁਤੀ ਟੈਨਸ਼ਨ ਖਤਮ ਹੋ ਗਈ।
ਹੈ ਕਿ ਨਹੀਂ ਜੁਗਾੜ ਬਹੁਤ ਵਧੀਆ ਏ?